ਪਿਆਰ ਅੰਨ੍ਹਾ ਹੁੰਦਾ ਹੈ, ਇਹ ਤਾਂ ਅਸੀਂ ਸਭ ਨੇ ਸੁਣਿਆ, ਪਰ ਇੱਕ ਔਰਤ, ਇੱਕ ਬੱਚੇ ਦੀ ਮਾਂ ਪਿਆਰ ਦੇ ਵਿੱਚ ਇੰਨੀ ਅੰਨ੍ਹੀ ਜਾਂ ਪਾਗਲ ਹੋ ਗਈ ਕਹਿ ਦੋ ਵੀ ਉਹ ਆਪਣੇ ਨਾਬਾਲਗ ਆਸ਼ਿਕ ਦੇ ਘਰ ਵਸਣ ਪਹੁੰਚ ਗਈ। ਜੀ ਹਾਂ, ਪਿਆਰ ਅੰਨ੍ਹਾ ਹੁੰਦਾ ਹੈ, ਇਸ ਦੀ ਜਿਉਂਦੀ ਜਾਗਦੀ ਉਦਾਹਰਣ ਮੱਧ ਪ੍ਰਦੇਸ਼ ਦੇ ਸੀਧੀ ਜ਼ਿਲ੍ਹੇ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਉੱਤਰਾਖੰਡ ਦੀ ਇੱਕ ਔਰਤ ਜ਼ਿਲ੍ਹਾ ਸਿਹਾਵਲ ਚੌਕੀ ਆਪਣੇ ਨਾਬਾਲਗ ਆਸ਼ਿਕ ਨੂੰ ਮਿਲਣ ਦੇ ਲਈ ਪਹੁੰਚ ਗਈ। ਔਰਤ ਦੇ ਘਰ ਪਹੁੰਚਦੇ ਹੀ ਨਾਬਾਲਗ ਦੇ ਘਰ ਅਤੇ ਪਿੰਡ ਦੇ ਵਿੱਚ ਹੰਗਾਮਾ ਮਚ ਗਿਆ। ਨਾਬਾਲਗ ਦੇ ਪਰਿਵਾਰ ਵਾਲੇ ਔਰਤ ਨੂੰ ਅਪਣਾਉਣ ਦੇ ਲਈ ਤਿਆਰ ਨਹੀਂ ਸਨ। ਉੱਥੇ ਹੀ ਔਰਤ ਨੂੰ ਦੇਖਣ ਦੇ ਲਈ ਲੋਕਾਂ ਦੀ ਭੀੜ ਇਕੱਠੀ ਹੋ ਗਈ। ਘਟਨਾ ਦੀ ਸੂਚਨਾ ਮਿਲਣ ਤੇ ਪੁਲਿਸ ਪਹੁੰਚੀ ਅਤੇ ਔਰਤ ਨੂੰ ਸਮਝਾ ਕੇ ਉਹਨਾਂ ਨੇ ਉੱਤਰਾਖੰਡ ਵਾਪਸ ਵੀ ਭੇਜ ਦਿੱਤਾ। ਸੀਧੀ ਜ਼ਿਲ੍ਹੇ ਦੇ 17 ਸਾਲਾ ਸੰਦੀਪ ਸਾਕੇਤ ਨੂੰ ਕਰੀਬ 2 ਸਾਲ ਪਹਿਲਾਂ ਆਨਲਾਈਨ ਗੇਮ ਫ੍ਰੀ ਫਾਇਰ ਖੇਡਦੇ ਖੇਡਦੇ ਉੱਤਰਾਖੰਡ ਦੇ ਨੈਨੀਤਾਲ ਦੀ ਰਹਿਣ ਵਾਲੀ ਪੂਜਾ ਰਾਜਪੂਤ ਦੇ ਨਾਲ ਪਿਆਰ ਹੋ ਗਿਆ। ਪੂਜਾ ਦਾ ਇੱਥੇ ਦੱਸ ਦਈਏ ਕਿ ਇੱਕ 2 ਸਾਲ ਦਾ ਬੇਟਾ ਵੀ ਹੈ, ਜਿਸ ਨੂੰ ਉਹ ਲੈ ਕੇ ਆਪਣੇ ਨਾਬਾਲਗ ਆਸ਼ਿਕ ਯਾਨੀ ਕਿ ਸੰਦੀਪ ਸਾਕੇਤ ਦੇ ਘਰ ਪਹੁੰਚ ਗਈ। ਜਿਵੇਂ ਹੀ ਇਸ ਮਾਮਲੇ ਦੀ ਜਾਣਕਾਰੀ ਪਿੰਡ ਵਾਸੀਆਂ ਨੂੰ ਮਿਲੀ ਤਾਂ ਉੱਥੇ ਪਿੰਡ ਵਾਸੀਆਂ ਦਾ ਭੀੜ ਜੋ ਹੈ ਉਹ ਇਕੱਠੀ ਹੋ ਗਈ ਅਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਉੱਥੇ ਹੋਣ ਲੱਗੀਆਂ। ਪਰਿਵਾਰਕ ਮੈਂਬਰਾਂ ਨੇ ਇਸ ਮਾਮਲੇ ਦੀ ਸ਼ਿਕਾਇਤ ਸਰਪੰਚ ਨੂੰ ਦਿੱਤੀ। ਸਰਪੰਚ ਨੇ ਮੁੰਡੇ ਦੇ ਘਰ ਪਹੁੰਚ ਕੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਨੂੰ ਸੂਚਨਾ ਦਿੱਤੀ। ਇਸ ਤੋਂ ਬਾਅਦ ਮੁੰਡੇ ਅਤੇ ਉਸ ਔਰਤ ਨੂੰ ਪੁੱਛਗਿੱਛ ਲਈ ਪੁਲਿਸ ਚੌਕੀ ਲਿਜਾਇਆ ਗਿਆ ਤੇ ਦੋਵਾਂ ਨੂੰ ਸਮਝਾਇਆ ਗਿਆ। ਇਸ ਤੋਂ ਬਾਅਦ ਔਰਤ ਉੱਥੋਂ ਵਾਪਸ ਉੱਤਰਾਖੰਡ ਚਲੇ ਗਈ।
Subscribe to One India channel and never miss an update.